ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸ਼ਹਿਰ ਆਏ ਆਪਾਂ ਬਰਨਾਲਾ, ਠੀਕ ਹੈ ਜੀ। ਬਾਈ ਕੋਲ ਲਾਏ ਵੀਲ ਹੀ ਲਾਏ ਵੀਲ, ਜਿੰਨੇ ਮਰਜ਼ੀ ਲੈ ਲਓ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਠੀਕ ਹੈ ਜੀ। ਪੁਰਾਣੇ ਬੱਸ ਸਟੈਂਡ ਕੋਲ ਬਾਈ ਜੀ ਦੀ ਦੁਕਾਨ ਆ ਡੀਸੀ, ਤੇ ਲੈਂਦੇ ਆਪਾਂ ਬਾਈ ਦੀ ਜਾਣਕਾਰੀ। ਹਰ ਤਰ੍ਹਾਂ ਦੇ ਬਾਈ ਕੋਲ ਲਾਏਵੀਲ ਮਿਲਦੇ ਆ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਈ ਜੀ, ਨਾਮ ਦੱਸੋ ਜੀ ਆਪਣਾ।
ਮੇਰਾ ਨਾਮ ਜੀ ਰਣਜੀਤ ਸਿੰਘ ਹੈ ਬਾਈ ਜੀ।
ਹਾਂਜੀ।
ਹਾਂਜੀ।
ਤੇ ਆਪਣਾ ਫੋਨ ਨੰਬਰ?
ਫੋਨ ਨੰਬਰ ਹੈ ਮੇਰਾ ਹੈਗਾ ਬਾਈ ਜੀ ਅਠਾਨਵੇਂ ਇੱਕ ਸੌ ਪੰਜਾਹ ਤੇਰਾਂ ਅੱਠ ਸੌ ਤੇਈ।
ਠੀਕ ਹੈ ਜੀ।
ਤੇ ਭਰਾ ਦਾ ਨੰਬਰ ਹੈਗਾ ਬਾਈ ਜੀ ਅਠਾਨਵੇਂ ਸੱਤ ਸੌ ਇਕਾਹਠ ਇਕਾਹਠ ਚਾਰ ਸੌ ਉਣੰਜਾ।
ਠੀਕ ਹੈ ਜੀ।
ਹਾਂਜੀ ਸਰ।
ਹਾਂਜੀ ਬਾਈ ਜੀ, ਆਪਣੇ ਕੋਲ ਲਾਏਵੀਲ ਕਿਹੜੇ ਕਿਹੜੇ ਤਰ੍ਹਾਂ ਦੇ ਆ ਜੀ?
ਲਾਏਵੀਲ ਜੀ ਆਪਣੇ ਕੋਲ ਹਰੇਕ ਕੰਪਨੀ ਦੇ ਮਿਲ ਜਾਣਗੇ ਜੀ।
ਠੀਕ ਹੈ ਜੀ।
ਛੋਟੀ ਗੱਡੀ ਤੋਂ ਲੈ ਕੇ ਮਤਲਬ ਕਿ ਵੀਹ ਇੰਚ ਤੱਕ, ਵੀਹ ਬਾਈ ਇੰਚ ਤੱਕ ਬਾਈ ਜੀ ਤੁਹਾਨੂੰ ਲਾਏਵੀਲ ਮਿਲ ਜਾਣਗੇ।
ਹਾਂਜੀ ਹਾਂਜੀ।
ਤੇ ਤੁਸੀਂ ਜਿਹੜਾ ਵੀ ਕੋਈ ਲਾਏਵੀਲ ਡਿਜ਼ਾਈਨ ਪਸੰਦ ਕਰਨਾ ਚਾਹੁੰਦੇ ਹੋ ਜੀ, ਕਈ ਵਾਰ ਨਹੀਂ ਹੁੰਦਾ ਜੀ, ਅਸੀਂ ਆਰਡਰ ਤੇ ਵੀ ਮੰਗਾ ਲੈਂਦੇ ਹਾਂ ਵੀ ਕਈ ਵਾਰ ਬੰਦਾ ਨੂੰ ਕਹਿੰਦਾ ਜੀ ਮੈਨੂੰ ਆਹ ਡਿਜ਼ਾਈਨ ਵੀਰ ਜੀ ਪਸੰਦ ਹੈ ਵੀ ਸਾਨੂੰ ਮੰਗਾ ਦਿਓ, ਅਸੀਂ ਇਹਨਾਂ ਚੋਂ ਡਿਜ਼ਾਈਨ ਸਿਲੈਕਟ ਕਰਾ ਲੈਂਦੇ ਹਾਂ ਭਰਾ, ਤੇ ਅਸੀਂ ਫਿਰ ਉਹਨਾਂ ਨੂੰ ਆਰਡਰ ਤੇ ਮੰਗਾ ਲੈਂਦੇ ਹਾਂ ਬਾਈ ਜੀ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਆਪਾਂ ਨੂੰ ਸਸਤੇ ਤੋਂ ਸਸਤੇ ਤੇ ਮਹਿੰਗੇ ਤੇ ਮਹਿੰਗੇ ਰੇਟ ਦੱਸੋ ਜੀ ਸਾਰਿਆਂ ਦੇ ਰੇਟ।
ਬਾਈ ਜੀ ਆਪਣੇ ਕੋਲੇ ਐਂ ਲਾ ਕੇ ਚਲੋ ਵੀ ਬਾਰਾਂ ਇੰਚੀ ਤੋਂ ਲਾਏਵੀਲ ਸਟਾਰਟ ਹੋ ਜਾਂਦੇ ਆ ਬਾਈ ਜੀ, ਸਾਢੇ ਬਾਰਾਂ ਹਜ਼ਾਰ ਤੋਂ ਸਟਾਰਟਿੰਗ ਹੋ ਕੇ ਬਾਈ ਜੀ ਆਪਣੇ ਕੋਲੇ ਵੀਹ ਇੰਚ ਲਾਏਵੀਲ ਤੱਕ ਹੈ ਬਾਈ ਜੀ, ਪਚਵੰਜਾ ਤੋਂ ਲੈ ਕੇ ਸੱਠ ਹਜ਼ਾਰ ਦੀ ਰੇਂਜ ਤੱਕ।
ਠੀਕ ਹੈ ਜੀ। ਅੱਛਾ ਜੀ।
ਹਾਂਜੀ, ਵੀਹ ਇੰਚ ਤੱਕ, ਬਾਰਾਂ ਤੋਂ ਵੀਹ ਤੱਕ, ਬਾਈ ਤੱਕ।
ਜਿਹੜੇ ਵਧੀਆ ਵਧੀਆ ਪੰਜ ਚਾਰ ਦੇ ਦੱਸ ਦਿਓ ਜੀ ਰੇਟ।
ਪੰਜ ਚਾਰ ਡਿਜ਼ਾਈਨ ਵੀਰੇ, ਜਿਵੇਂ ਅੱਜ ਕੱਲ ਆਹ ਚੀਜ਼ ਚੱਲ ਰਹੀ ਹੈ ਜੀ, ਠੀਕ ਹੈ ਜੀ, ਇਹ ਚੀਜ਼ ਚੱਲਦੀ ਹੈ ਬਾਈ ਜੀ, ਇਹ ਚੀਜ਼ ਚੱਲਦੀ ਹੈ।
ਠੀਕ ਹੈ ਜੀ।
ਇਹ ਜਿਵੇਂ ਸੋਲਾਂ ਇੰਚੀ ਸੈੱਟ ਹੈ ਬਾਈ ਜੀ, ਇਹ ਸੋਲਾਂ ਇੰਚੀ ਸੈੱਟ ਆਪਣੇ ਵਾਸਤੇ ਬਾਈ ਜੀ ਸਾਢੇ ਸਤਾਈ ਅਠਾਈ ਹਜ਼ਾਰ ਦੀ ਰੇਂਜ 'ਚ ਪੈਣਗੇ ਵਧੀਆ।
ਓਕੇ। ਠੀਕ ਹੈ ਜੀ।
ਜਿਵੇਂ ਹੁਣ ਆਹ ਸੈੱਟ ਹੈ ਬਾਈ ਸਾਢੇ ਬਾਈ ਹਜ਼ਾਰ ਰੁਪਏ ਦਾ ਬੌਕਸਾਂ ਦਾ ਸੋਲਾਂ ਇੰਚੀ, ਇਹ ਆਪਣੇ ਵਾਸਤੇ ਸਾਢੇ ਬਾਈ ਹਜ਼ਾਰ ਰੁਪਏ ਦਾ ਪਊਗਾ ਭਰਾ।
ਠੀਕ ਹੈ ਜੀ। ਠੀਕ ਹੈ ਜੀ।
ਸਾਲ ਦੀ ਵਾਰੰਟੀ ਹੁੰਦੀ ਹੈ ਬਾਈ ਜੀ ਕਲਰ ਦੀ ਕੱਲੀ।
ਅੱਛਾ ਜੀ।
ਜੇ ਸਾਲ ਦੇ ਵਿੱਚ ਰੰਗ ਪਾਪੜੀ ਦਾ ਬਣਦਾ ਤਾਂ ਪੰਜਾਹ ਪਰਸੈਂਟ ਪੈਸੇ ਦਿਓ, ਨਵਾਂ ਲੈ ਲਓ। ਜੇ ਦੋ ਮਹੀਨੇ ਦੇ ਵਿੱਚ ਰੰਗ ਪਾਪੜੀ ਬਣ ਗਿਆ ਜੀ, ਕੋਈ ਪੈਸਾ ਨਹੀਂ ਵੀਰੇ ਜੀ, ਬਿਲਕੁਲ ਫ੍ਰੀ ਸੈੱਟ ਦੇਵਾਂਗੇ, ਕੋਈ ਚਾਰਜ ਨਹੀਂ ਲਵਾਂਗੇ ਐਕਸਟਰਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ। ਅੱਗੇ ਆ ਜਾਓ।
ਇਹਦੀ ਗਾਰੰਟੀ ਕੀ ਹੁੰਦੀ ਹੈ ਜੀ?
ਗਾਰੰਟੀ ਸਰ ਇਹਦੀ ਕੱਲੀ ਸਿਰਫ ਕਲਰ ਦੀ ਹੁੰਦੀ ਹੈ ਜੀ, ਟੁੱਟਣ ਦੀ ਗਾਰੰਟੀ ਸਰ ਕੰਪਨੀ ਨਹੀਂ ਦਿੰਦੀ ਜੀ ਕਿਸੇ ਦੀ ਵੀ।
ਅੱਛਾ, ਟੁੱਟਣ ਟਾਟਣ ਦੀ ਨਹੀਂ? ਠੀਕ ਹੈ ਜੀ।
ਚਾਹੇ ਤੁਸੀਂ ਸਰ ਮਤਲਬ ਕਿ ਤੀਹ ਹਜ਼ਾਰ ਵਾਲੇ ਵਾਲਾ ਵੀ ਪਾ ਲਓ, ਚਾਹੇ ਤੁਸੀਂ ਅਠਾਰਾਂ ਹਜ਼ਾਰ ਵਾਲਾ ਪਾ ਲਓ, ਕੰਪਨੀ ਸਿਰਫ ਕਲਰ ਦੀ ਹੀ ਗਾਰੰਟੀ ਦਿੰਦੀ ਹੈ ਬਾਈ ਜੀ, ਤੇ ਰੰਗ ਦੀ ਕੱਲੀ ਬਸ ਓਨਲੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਟਾਇਰ ਤੁਹਾਨੂੰ ਮਿਲ ਜਾਣਗੇ ਜਿਹੜੇ ਮਰਜ਼ੀ ਕੰਪਨੀ ਲੈ ਲਓ ਸਰ। ਆ ਜਾਓ, ਟਾਇਰ ਵੀ ਦਿਖਾਣਾ।
ਠੀਕ ਹੈ ਜੀ।
ਉਹਦੇ ਵਿੱਚ ਤੁਹਾਨੂੰ ਸਰ ਚਾਈਨਾ ਮੇਡ ਵੀ ਮਿਲ ਜੂਗਾ, ਯੋਕੋਹਾਮਾ ਮਿਲ ਜੂਗਾ, ਅਪੋਲੋ ਮਿਲ ਜੂਗਾ, ਜੇਕੇ ਮਿਲ ਜੂ, ਜਿਹੜੇ ਵੀ ਤੁਸੀਂ ਸਰ ਕੋਈ ਕੰਪਨੀ ਕਹੋਗੇ।
ਠੀਕ ਹੈ ਜੀ।
ਆ ਜਾਓ ਅੰਦਰ ਆ ਜਾਓ ਜੀ। ਜਿਹੜਾ ਵੀ ਤੁਸੀਂ ਸਟਾਕ ਸਟਾਕ ਕਹੋਗੇ, ਮਤਲਬ ਕਿ ਇਹਦੇ ਵਿੱਚ ਵੀ ਬਾਰਾਂ ਤੋਂ ਲੈ ਕੇ ਬਾਈ ਜੀ ਆਪਾਂ ਨੂੰ ਵੀਹ ਇੰਚ ਤੱਕ ਟਾਇਰ ਤੁਹਾਨੂੰ ਅਸੀਂ ਹਾਜ਼ਰ ਕਰਾਂਗੇ, ਮਿਲੂਗਾ ਵੀ ਹਰ ਵਿੱਚ ਹਰ ਜਰਾ।
ਠੀਕ ਹੈ ਜੀ। ਇਹ ਛੋਟੀ ਤੋਂ ਵੱਡੀ ਲੈ ਕੇ ਸਭ ਮਿਲ ਸਕਦੀ,
ਹਾਂਜੀ ਹਾਂਜੀ, ਛੋਟੀ ਮਤਲਬ ਕਿ ਐਂ ਲਾ ਕੇ ਚਲੋ ਵੀ ਮਰੂਤੀ ਤੋਂ ਲੈ ਕੇ ਜੀ ਫੋਰਚੂਨਰ ਤੱਕ ਆਪਾਂ ਟਾਇਰ ਦੇ ਸਕਦੇ ਆ ਤੇ ਲਾਏਵੀਲ ਅਲੱਗ-ਅਲੱਗ ਰੇਟ ਸਾਰੇ ਦੇ।
ਅਲੱਗ-ਅਲੱਗ ਰੇਟ, ਅੱਡੋ ਅੱਡੀ ਕੰਪਨੀ। ਕੰਪਨੀ ਕਿਹੜੀ ਕਿਹੜੀ ਹੈ ਆਪਣੇ ਕੋਲ?
ਹਾਂਜੀ, ਕੰਪਨੀਆਂ ਸਾਰੀਆਂ ਬਾਈ, ਸੀਐਟ, ਜੇਕੇ, ਗੁੱਡਈਅਰ, ਅਪੋਲੋ, ਬ੍ਰਿਜਸਟੋਨ, ਯੋਕੋਹਾਮਾ।
ਸੀ ਹਾਂਜੀ। ਅੱਛਾ ਜੀ।
ਹਾਂਜੀ,
ਠੀਕ ਹੈ ਬਾਈ, ਦੇਖ ਸਕਦੇ ਹੋ ਟਾਇਰ, ਬਹੁਤ ਵੱਡੀ ਦੁਕਾਨ ਆ।
ਤੇ ਬੋਲਟਾਂ ਦੇ ਲਾਏਵੀਲ ਵੀ ਮਿਲ ਜਾਣਗੇ ਸਰ। ਬੋਲਟ ਆਉਣੀ ਇਕੱਲਾ ਮੈਂ ਬੋਲਟਾਂ ਦਾ ਕੰਮ ਕਰਦਾ, ਬੋਲਟ ਲਾਏਵੀਲ ਮਿਲ ਜਾਣਾ, ਉਹ ਵੀ ਥੋੜਾ ਤੁਹਾਨੂੰ ਮਿਲ ਜੂ ਬਾਈ ਸੱਤ ਹਜ਼ਾਰ ਤੋਂ ਲੈ ਕੇ ਅੱਠ ਹਜ਼ਾਰ ਦੀ ਰੇਂਜ ਤੱਕ।
ਹਾਂਜੀ ਹਾਂਜੀ।
ਇਹ ਬਿਲਕੁਲ ਸਾਹਮਣੇ ਪਿਆ ਬਾਈ ਜੀ।
ਅੱਛਾ ਜੀ। ਅੱਛਾ ਜੀ।
ਹਾਂਜੀ, ਉਧਰ ਪਿਆ ਸਰ।
ਦੇਖੋ ਜੀ ਬਾਈ ਜੀ, ਬੁਲਟ ਦੇ ਲਾਏ ਵੀਲ ਦੇਖ ਸਕਦੇ ਹੋ।
ਜਿਹੜਾ ਵੀ ਕੋਈ ਡਿਜ਼ਾਈਨ ਵੀਰ ਨੂੰ ਪਸੰਦ ਆ, ਅਸੀਂ ਮੰਗਾ ਨੇ ਜੀ, ਆਰਡਰ ਤੇ ਵੀ ਮੰਗਾ ਨੇ ਜੀ, ਨਹੀਂ ਤਾਂ ਹਰ ਵਕਤ ਸਾਡੇ ਕੋਲ ਹਾਜ਼ਰੀ ਹੁੰਦੇ ਨੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ
ਤੇ ਆ ਆਪਣੇ ਆਲਟੋ ਮਰੂਤੀ ਜਿੰਨ ਦੇ ਸੈੱਟ ਆ ਗਏ ਉੱਪਰਲੇ ਭਰਾ ਬੋਲਟ।
ਠੀਕ ਹੈ ਜੀ। ਇਹਨਾਂ ਦਾ ਕੀ ਰੇਟ ਹੈ ਜੀ ਆਲਟੋ ਵਾਲਾ?
ਇਹ ਬਾਈ ਜੀ ਐ ਲਾ ਕੇ ਚਲੋ ਵੀ ਜਿਹੜਾ ਆਹ ਸੈੱਟ ਹੈ ਜੀ ਬਲੈਕ ਵਾਲਾ ਬਾਈ, ਸਾਢੇ ਪੰਦਰਾਂ ਹਜ਼ਾਰ ਤੋਂ ਸਟਾਰਟਿੰਗ ਆ ਭਰਾ।
ਓਕੇ ਜੀ,
ਸਾਢੇ ਪੰਦਰਾਂ ਤੋਂ ਲੈ ਕੇ ਆਪਣੇ ਕੋਲ ਸਾਢੇ ਅਠਾਰਾਂ ਉੱਨੀ ਹਜ਼ਾਰ ਦੀ ਰੇਟ ਤੱਕ ਲਾਈ ਵੀ ਨੇ ਭਰਾ ਸਾਰੇ।
ਠੀਕ ਹੈ ਜੀ।
ਹਾਂਜੀ, ਇਹ ਕਨਵਰਟਰ ਹੁੰਦੇ ਆ ਸਾਰੇ, ਇਹਨੂੰ ਹੱਬ ਚੇਂਜ ਕਹਿ ਜਾਂਦੇ ਨੇ।
ਬਾਈ ਇਹ ਕੀ ਹੈ ਜਿਹੜਾ ਸਿਸਟਮ? ਅੱਛਾ ਜੀ,
ਜਿਹੜੀ ਹੁਣ ਅੱਜ ਕੱਲ੍ਹ ਨਵੀਂ ਸਕੋਰਪੀਓ ਜਿਵੇਂ ਐਨ ਆ ਗਈ ਜੀ ਜਾਂ ਬਲੈਰੋ ਆ ਰਹੀ ਹੈ, ਉਹਨੂੰ ਅਗਲਾ ਕਹਿੰਦਾ ਜੀ ਮੈਂ ਸੈੱਟ ਬਦਲ ਕੇ ਪੀਸ ਲਾਉਣਾ, ਤਾਂ ਇਹ ਸਰ ਪੀਸ ਲੱਗ ਜਾਂਦੇ ਆ, ਇਹ ਉਹ ਹੱਬ ਚੇਂਜ ਹੋ ਜਾਂਦੇ ਸਰ।
ਹਾਂਜੀ ਹਾਂਜੀ, ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ। ਇਹ ਤਾਂ ਬਹੁਤ ਵਧੀਆ ਚੀਜ਼ ਆ ਗਈ ਜੀ ਨਾ ਜੀ।
ਹਾਂਜੀ ਹਾਂ ਹਾਂਜੀ ਹਾਂਜੀ ਇਹ ਜਿਵੇਂ ਹੁਣ ਅੱਜ ਕੱਲ੍ਹ ਕਹਿੰਦੇ ਬਾਈ ਜੀ ਬਲੈਰੋ ਦੇ ਮੈਂ ਵੀਹ ਇੰਚੀ ਸੈੱਟ ਪਾਉਣਾ, ਠੀਕ ਹੈ ਜੀ, ਉਹ ਗੱਡੀ ਦੇ ਲੱਗਿਆ ਹੁੰਦਾ ਜੀ ਪੰਦਰਾਂ ਇੰਚੀ ਸੈੱਟ, ਪੰਦਰਾਂ ਤੋਂ ਵੀਹ ਕਰਨਾ ਜੀ, ਉਹ ਸਾਰੇ ਇੱਕ ਕਨਵਰਟਰ ਲੱਗ ਜਾਂਦੇ ਆ ਅੱਠ ਸਾਢੇ ਅੱਠ ਹਜ਼ਾਰ ਦੀ ਰੇਂਜ 'ਚ।
ਹਾਂਜੀ ਹਾਂਜੀ,
ਵਧੀਆ ਗਾਰੰਟੀ ਵਾਲੇ ਹੋਣਗੇ ਸਾਰੇ ਇਹ, ਵੀ ਜੇ ਇਹ ਤਿੜਕਦਾ ਤਾਂ ਅਸੀਂ ਫ੍ਰੀ ਬਦਲ ਕੇ ਦੇਵਾਂਗੇ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ।
ਬਈ ਇਹ ਜਿਹੜੇ ਸੈੱਟ ਪਏ ਆ ਵਿਚਾਲੇ ਆ ਕਿਹੜੀ ਗੱਡੀ ਦੇ ਆ?
ਇਹ ਸਰ ਆਹ ਜੀ, ਇਹ ਸਰ ਪੁਰਾਣੇ ਕੱਟੇ ਵੇ ਆ, ਜਿਵੇਂ ਜੀਪ ਦਾ ਸੈੱਟ ਆ ਬਾਈ, ਜੀਪ ਬੋਲਦਾ, ਤੇ ਜਿਵੇਂ ਹੁਣ ਬੱਚਾ ਨੋਵਾ ਦੇ ਪਏ ਆ ਜੀ ਵਿੱਚ, ਮਤਲਬ ਕਿ ਐਂ ਲੱਗ ਜਾਓ ਸਵਿਫਟ ਦੇ ਡਿਜ਼ਾਈਨ ਪਏ ਆ ਜੀ ਪੰਜ ਸੱਤ ਤੱਕ।
ਨਾ ਆਹ ਉਰਲੇ ਆ ਪੁਰਾਣੇ। ਅੱਛਾ ਜੀ, ਜਿਹੜੇ ਆਹ ਆਹ ਕਿਹੜੀ ਗੱਡੀ ਦੇ ਜੀ?
ਇਹ ਆਪਣਾ ਜੀ ਸਰ ਵਰਨਾ ਦਾ ਜੀ।
ਵਰਨਾ ਦਾ। ਇਹ ਸੈਕਿੰਡ ਹੈਂਡ ਇਹ ਵੀ ਪਕਾਊਗਾ ਜੀ?
ਹਾਂਜੀ, ਇਹ ਸਰ ਸੈਕਿੰਡ ਸੈੱਟ ਹੈ। ਹਾਂ, ਇਹ ਸੈੱਟ ਤੁਹਾਡੇ ਵਾਸਤੇ ਲੱਗੂ ਸਰ ਵੀਹ ਹਜ਼ਾਰ ਦਾ ਟਾਇਰਾਂ ਸਮੇਤ।
ਹਾਂਜੀ, ਇਹ ਕਿੰਨੇ ਦਾ ਜੀ?
ਟਾਇਰ ਇਹਦੇ ਵਿੱਚ ਪਿਆ ਜੀ ਅੱਸੀ ਪਚਾਸੀ ਪੈਸੇ ਟਾਇਰ ਹੈਗੇ ਬਾਈ ਜੀ ਚੈਨਾ ਮੇਟ, ਤਾਂ ਟਾਇਰ ਇਹਦੇ ਵਿੱਚ ਇੱਕ ਸੌ ਪਚਾਨਵੇਂ ਪਚਵੰਜਾ ਸੋਲਾਂ ਟਾਇਰ ਪਾਇਆ ਵੀਰ ਜੀ ਵਧੀਆ।
ਠੀਕ ਹੈ ਜੀ, ਹਾਂਜੀ ਹਾਂਜੀ, ਠੀਕ ਹੈ ਜੀ,
ਤੇ ਇਹ ਤੁਹਾਨੂੰ ਸਾਢੇ ਵੀਹ ਹਜ਼ਾਰ ਦਾ ਸੈੱਟ ਦੇਵਾਂਗੇ ਜੀ ਬਣਿਆ ਬਣਾਇਆ।
ਠੀਕ ਹੈ ਜੀ। ਬਾਈ ਜੀ ਇੱਕ ਗੱਲ ਸੁਣੋ ਹੋਰ, ਬਾਈ ਕੋਲ ਪੁਰਾਣੇ ਸੈੱਟ ਵੀ ਆ, ਨਾਲ ਟਾਇਰ ਵੀ, ਨਾਲ ਜੇ ਕਿਸੇ ਨੂੰ ਘੱਟ ਪੈਸੇ ਲਾਉਣੇ ਆ ਤਾਂ ਬਾਈ ਜੀ ਕੋਲ ਉਹ ਵੀ ਸਹੂਲਤ ਹੈਗੀ ਜੀ।
ਹਾਂਜੀ ਸਰ।
ਆਹ ਕਿਹੜੀ ਗੱਡੀ ਦਾ ਜੀ?
ਸਰ ਨੋਵਾ ਸੈੱਟ ਹੈ ਜੀ ਇਹ।
ਅੱਛਾ ਜੀ, ਦਿਖਾਓ ਮਾੜਾ ਇਸ ਦਾ ਕਰਕੇ।
ਹਾਂ ਹਾਂਜੀ ਹਾਂਜੀ, ਇਹ ਕੱਲ ਲੈਤਾ ਸਰ ਆਪਾਂ।
ਠੀਕ ਹੈ ਜੀ,
ਇਹ ਜੀ ਵਿੱਚ ਟਾਇਰ ਐਮ ਆਰ ਦੇ ਟਾਇਰ ਇਹਦੇ ਵਿੱਚ, ਤੇ ਇਹ ਲਾਈਵ ਇਹ ਤੁਹਾਨੂੰ ਸਾਢੇ ਅਠਾਰਾਂ ਹਜ਼ਾਰ ਦਾ ਸੈੱਟ ਬਣੂਗਾ ਸਾਰਾ ਜੀ, ਚਾਰੇ ਲਾਈਵ ਤੇ ਚਾਰੇ ਟਾਇਰ।
ਓਕੇ, ਇਹਦੇ ਦਿਖਾਓ ਮਾੜਾ। ਅੱਛਾ ਜੀ, ਠੀਕ ਆ। ਲਓ ਭਰਾਓ, ਬਾਈ ਜੀ ਨੇ ਬਹੁਤ ਲੈਸ ਕਰਤਾ, ਦੇਖੋ ਨਵੇਂ ਵਾਂਗੂ ਪਿਆ ਆ ਜੀ।
ਹਾਂਜੀ ਹਾਂਜੀ। ਇਹ ਜਿਹੜੇ ਇਹਦੇ ਵਿੱਚ ਸਾਨੂੰ ਸਰ ਇਹ ਹੁੰਦਾ ਵੀ ਜਿਹੜੀ ਕਟਿੰਗ ਕਰੀ ਹੁੰਦੀ ਹੈ, ਸਾਨੂੰ ਇਹ ਹੁੰਦਾ ਵੀ ਅਸੀਂ ਇਹ ਵੇਚ ਦਈਏ ਵੀ ਇਹ ਨੋ ਪ੍ਰੋਫਿਟ ਨਹੀਂ, ਬਸ ਵੀ ਐਂ ਹੁੰਦਾ ਵੀ ਨਿਕਾਲ ਦਈਏ।
ਠੀਕ ਹੈ ਜੀ।
ਨਵੇਂ ਜੀ ਸਾਨੂੰ ਮਾੜਾ ਮੋਟਾ ਹੁੰਦਾ ਜੀ, ਪੁਰਾਣੇ ਬਹੁਤ ਪਏ ਆ ਸਰ, ਬਾਹਰ ਆ ਜਾਓ, ਉਹ ਵੀ ਦਿਖਾ ਦਿੰਦਾ ਜੀ, ਆ ਜਾਓ।
ਅੱਛਾ ਜੀ, ਹੋਰ ਵੀ ਹੈ ਜੀ, ਦੇਖ ਸਕਦੇ ਹੋ ਭਰਾ, ਬਹੁਤ ਪਿਆ ਬਾਈ ਕਹਿੰਦਾ।
ਪੁਰਾਣੇ ਸੈੱਟ ਜਿਹੜੇ ਵੀ ਬਾਈ ਕਹੇ ਪੁੱਛਣਗੇ ਸਾਰੇ ਆਪਣੇ ਕੋਲ ਐਂ ਲਾ ਲਾ ਜੀ ਨਵੇਂ ਲਾਈਵ ਲਈ ਵਾਂਗੂ ਹੁੰਦੇ ਸਾਰੇ ਜੀ।
ਅੱਛਾ ਜੀ, ਇਹ ਪੁਰਾਣੇ ਆ ਜੀ ਸਾਰੇ?
ਆਪਾਂ ਲਾਈਵ ਲਈ ਤਾਂ ਨਵੇਂ ਨੇ ਇਹਨਾਂ ਵਿੱਚ ਜੀ, ਜਿਵੇਂ ਆਹ ਸਾਰੇ ਲਾਈਵ ਹੀ ਨਵੇਂ ਆ ਜੀ।
ਅੱਛਾ ਜੀ,
ਇਹਦੇ ਵਿੱਚ ਸਾਰੇ ਜਿਹੜੇ ਟਾਇਰ ਹੁੰਦੇ ਨੇ ਉਹ ਮਤਲਬ ਕਿ ਐਂ ਲਾ ਕੇ ਚਲੋ ਵੀ ਅੱਸੀ ਤੋਂ ਪਚਾਸੀ ਪਰਸੈਂਟ ਟਾਇਰ ਮੈਂ ਨਵੇਂ ਜਿਹੜੇ ਚਾਸੀ ਨਾਲ ਉਤਰਦੇ ਜੀ, ਉਹ ਇਹਨਾਂ 'ਚ ਪਾ ਕੇ ਫਿਟਮੈਂਟ ਕਰਦੇ।
ਓਕੇ, ਅੱਛਾ ਜੀ,
ਜਿਵੇਂ ਹੁਣ ਆਹ ਸੈੱਟ ਸਾਰਾ ਬਣਿਆ ਬਣਾਇਆ ਕਿਸੇ ਨਵਾਂ ਪਾਉਣਾ ਜੀ ਪੰਦਰਾਂ ਇੰਚੀ, ਤਾਂ ਵਧੀਆ ਟਾਇਰ ਪਾ ਕੇ ਜੀ ਵਾਲੇ ਬਣਾਉਣੇ ਜੀ ਚਾਲੀ ਹਜ਼ਾਰ ਦਾ ਬਣਦਾ ਜੀ।
ਅੱਛਾ ਜੀ,
ਇਹ ਮੈਂ ਸਾਢੇ ਬੱਤੀ ਹਜ਼ਾਰ ਦਾ ਦੇਊਂਗਾ ਜੀ, ਲਾਈਵ ਦੀ ਇੱਕ ਸਾਲ ਦੀ ਵਾਰੰਟੀ ਲਿਖ ਕੇ ਦਊਂਗਾ।
ਓਕੇ ਓਕੇ, ਠੀਕ ਹੈ ਜੀ।
ਹਾਂਜੀ ਸਰ।
ਆਹ ਕਿਹੜੀ ਗੱਡੀ ਦਾ ਬਾਈ?
ਸਰ ਸਵਿਫਟ ਦਾ ਇਹ।
ਇਹ ਸੈਕਿੰਡ ਹੈਂਡ ਹੈ ਜੀ?
ਹਾਂਜੀ ਹਾਂ, ਇਹ ਸਾਢੇ ਛੱਬੀ ਹਜ਼ਾਰ ਦਾ ਜੀ, ਪੋਲੋ ਟਾਇਰਾਂ ਨਾਲ, ਇਹ ਪਲਾਟੀ ਦਾ ਸੈੱਟ ਹੈ ਜੀ ਇਹਦੇ ਨਾਲ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ,
ਇਹ ਸਾਢੇ ਅਠਾਰਾਂ ਹਜ਼ਾਰ ਰੁਪਏ ਦਾ ਜੀ ਬੌਸਨ ਦਾ ਸੈੱਟ, ਸੀਟ ਦੇ ਟਾਇਰ ਆ ਸਾਰੇ ਦੇ ਵਿੱਚ।
ਹਾਂਜੀ, ਓਕੇ ਜੀ, ਠੀਕ ਹੈ ਜੀ।
ਹਾਂਜੀ
ਲੋ ਭਰਾ, ਬਾਈ ਨੇ ਲਾਈਵ ਹੀ ਲਾਈਵ ਦਿਖਾਏ ਆਪਾਂ ਨੂੰ, ਸੈਕਿੰਡ ਹੈਂਡ ਵੀ ਮਿਲ ਜਾਂਦੇ ਤੇ ਨਵੇਂ ਵੀ ਮਿਲ ਜਾਂਦੇ ਆ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ, ਸ਼ਹਿਰ ਬਰਨਾਲਾ। ਬਾਈ ਜੀ ਇੱਕ ਵਾਰ ਫੇਰ ਨੰਬਰ ਦੱਸ ਦਿਓ ਦੁਬਾਰਾ।
ਅਠਾਨਵੇਂ ਇੱਕ ਸੌ ਪੰਜਾਹ ਤੇਰਾਂ ਅੱਠ ਸੌ ਤੇਈ ਸਰ, ਤੇ ਇੱਕ ਹੈਗਾ ਅਠਾਨਵੇਂ ਸੱਤ ਸੌ ਇਕਾਹਠ ਇਕਾਹਠ ਚਾਰ ਸੌ ਉਣੰਜਾ।
ਹਾਂਜੀ, ਠੀਕ ਹੈ ਜੀ,
ਜਦੋਂ ਮਰਜ਼ੀ ਤੁਸੀਂ ਕੰਟੈਕਟ ਕਰ ਸਕਦੇ ਹੋ। ਸਵੇਰੇ ਸਾਨੂੰ ਵੀਰ ਜੀ ਅੱਠ ਵਜੇ ਤੋਂ ਲੈ ਕੇ ਸ਼ਾਮ ਦੇ ਅੱਠ ਵਜੇ ਤੱਕ ਅਸੀਂ ਇੱਥੇ ਹੀ ਹੁੰਦੇ ਹਾਂ, ਤੇ ਸੰਡੇ ਵਾਲੇ ਦਿਨ ਵੀ ਹੁੰਦੇ ਜੀ ਅਸੀਂ ਨੌ ਤੋਂ ਛੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਜਦੋਂ ਮਰਜ਼ੀ ਆਓ।
ਆ ਗਿਆ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੈ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ ਹੈ ਜੀ। ਬਾਈ ਜੀ ਨੇ ਆਪਾਂ ਨੂੰ ਸਾਰੀ ਜਾਣਕਾਰੀ ਦਿੱਤੀ। ਬਾਈ ਡੀਸੀ ਆ, ਦੋਨੇ ਪਾਰਟਨਰ ਆ ਆਪਣੇ, ਠੀਕ ਹੈ ਜੀ। ਬਾਈ ਜੀ ਨਾਲ ਜ਼ਰੂਰ ਕਨੈਕਟ ਕਰਿਓ ਫੋਨ ਤੇ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.